ਔਰ ਮੈਂ 21 ਸਾਲ ਤੋਂ ਇਸ ਲੈਂਡ ਮਾਫੀਆ ਦੇ ਖਿਲਾਫ ਹਾਂ, ਕਿਉਂਕਿ ਮੇਰਾ ਘਰ, ਮੇਰੀ ਪ੍ਰਾਪਰਟੀ, ਮੇਰੇ ਬੱਚੇ, ਅਸੀਂ ਸਾਰੇ ਇਫੈਕਟ ਹੋ ਗਏ ਇਹਨਾਂ ਤੋਂ, ਇਹਨਾਂ ਦੇ ਝੂਠ ਤੋਂ ਕਿ ਇਹਨਾਂ ਨੇ ਖੁਦ ਹੀ ਮੇਰੇ ਬਿਆਨ ਬਣਾ ਕੇ ਖੁਦ ਹੀ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਕੇਸ ਜਿੱਤੇ, ਇਹਨਾਂ ਤੇ 11 ਕਰੋੜ ਦੀ ਡੈਫਾਮੇਸ਼ਨ ਪਾਈ। ਉਹ ਮੇਰਾ ਲੌਫੁਲੀ ਮੇਰਾ ਰਾਈਟ ਸੀਗਾ। ਮੈਂ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ ਦੋਸ਼ੀ ਇਹ ਆ, ਮੈਂ ਨਹੀਂ। ਕੋਰਟ ਦੇ ਵਿੱਚ ਕੇਸ ਚੱਲਦਾ ਜੀ, ਜੱਜ ਸਾਹਿਬ ਨੂੰ ਇਹਨਾਂ ਨੇ ਧਮਕੀ ਦਿੱਤੀ ਕਿ ਇਹਨਾਂ ਨੇ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਅਗਰ ਜੱਜ ਸਾਹਿਬ ਨੇ ਮੈਨੂੰ ਬਰੀ ਕੀਤਾ ਤਾਂ ਉਹ ਜੱਜ ਸਾਹਿਬ ਦਾ ਨੁਕਸਾਨ ਕਰਨਗੇ। ਇਸ ਤੋਂ ਜ਼ਿਆਦਾ ਹੋਰ ਬੜਾ ਸਬੂਤ ਕੀ ਹੋ ਸਕਦਾ? ਉਹ ਜੱਜ ਹੈ। ਸੈਕਿੰਡ ਥਿੰਗ ਜੀ, ਇਹਨਾਂ ਦਾ ਇਹ ਦਰਦ ਕੱਟਦੇ ਕੱਟਦੇ ਮੈਨੂੰ ਦੋ ਵਾਰੀ ਬ੍ਰੇਨ ਹੈਮਰੇਜ ਆਇਆ ਔਰ ਇੱਕ ਵਾਰੀ ਹਾਰਟ ਅਟੈਕ ਆਇਆ। ਬਿਮਾਰ ਹੋਣ ਦੇ ਬਾਵਜੂਦ ਮੈਂ ਸਰ ਇਹ ਲੜਾਈ ਲੜਦੀ ਰਹੀ। ਹੁਣ ਇਹਨਾਂ ਤੇ ਕੰਪਲੀਟ ਜਿਹੜਾ ਕੋਰਟ ਹੈਗਾ ਉਹ ਐਕਸ਼ਨ ਲਊਗਾ, ਲੇਕਿਨ ਇਹਨਾਂ ਨੇ ਛੇਵੀਂ ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਘਰੋਂ ਚੱਕ ਕੇ ਲੈ ਜਾਓ, ਇਹਦੇ ਕੋਲੋਂ ਆ ਜਿਹੜੇ ਮੈਂ ਇਹਨਾਂ ਤੇ ਕੇਸ ਪਾਏ ਹੋਏ ਆ, ਇਹਦਾ ਮਾਫੀਨਾਮਾ ਲਿਖਾ ਕੇ ਇਹਦੇ ਕੋਲੋਂ ਸੁਸਾਈਡ ਨੋਟ ਬਣਾ ਕੇ ਇਹਦਾ ਮਰਡਰ ਕਰ ਦਿਓ। ਕਿਉਂ sir? Why? I'm a human being. ਮੈਂ ਆਪਣੇ ਹੱਕ ਲਈ ਲੜੀ। ਮੈਂ ਆਪਣੀ ਕੋਠੀ ਕੋਰਟ ਤੋਂ ਰਿਲੀਜ਼ ਕਰਾਈ, ਦੂਜੀ ਕੋਠੀ ਇਹ SHO ਨੇ ਵੇਚ ਦਿੱਤੀ। ਨੈਵਰ ਮਾਈਂਡ, ਉਹ ਪ੍ਰਾਪਰਟੀ ਹੈ, ਬਟ ਮੈਂ ਤਾਂ ਕਿਸੇ ਪ੍ਰਾਪਰਟੀ ਨਹੀਂ, ਮੈਨੂੰ ਤਾਂ ਵਾਹਿਗੁਰੂ ਨੇ ਜ਼ਿੰਦਗੀ ਦਿੱਤੀ ਹੋਈ ਆ। ਇਹ ਕੌਣ ਹੁੰਦੇ ਆ ਮੇਰਾ ਮਰਡਰ ਕਰਨ ਵਾਲੇ? 28 ਤਰੀਕ ਨੂੰ ਇਸ SHO Rajesh Kumar ਨੇ ਮੇਰੀ ਜ਼ਿੰਦਗੀ ਦੀ ਤਬਾਹੀ ਲਿਖੀ ਸੀ, 28 ਜੂਨ 2005 ਨੂੰ। ਅੱਜ 28 ਹੈ, ਕੱਲ੍ਹ ਨੂੰ 29 ਆ, 30 ਆ। 30 ਨੂੰ ਇਹਨੇ ਮੈਨੂੰ ਮੇਰੇ ਘਰ ਦੀ ਟ੍ਰੈਸਪਾਸਰ ਬਣਾ ਕੇ ਜੇਲ੍ਹ 'ਚ ਬੰਦ ਕਰਤਾ ਸੀ। ਹੁਣ 30 ਮੈਂ ਇਹਨਾਂ ਨੂੰ ਦੇਤੀ, 30 ਵੀ ਦੇਤੀ, 28 ਵੀ ਦੇਤੀ। ਹੁਣ ਤਾਂ ਮੈਂ DGP ਸਾਹਿਬ ਨੂੰ ਹੀ ਆ ਕੇ ਪੁੱਛੂੰਗੀ ਵੀ ਅਨਨੋਨ ਮਰਡਰ ਨਹੀਂ ਮੇਰਾ ਕਰਨਾ, ਮਰਡਰ ਕਰਨਾ ਤਾਂ ਤੇਰੇ ਬੂਹੇ ਮੂਹਰੇ ਆ ਕੇ ਖੜੂੰਗੀ, ਇੱਥੇ ਕਰ ਦੇ, ਕਿਉਂਕਿ ਤੁਹਾਡੇ ਕੋਲ ਸੱਚਾਈ ਤਾਂ ਹੈ ਨਹੀਂ, ਤੁਹਾਡੇ ਕੋਲ ਸਿਰਫ ਕ੍ਰਾਈਮ ਹੈ, ਸਾਬਤ ਹੋ ਚੁੱਕਾ। ਔਰ ਮੈਂ ਨਹੀਂ ਕੀਤਾ, ਮਾਨਯੋਗ ਹਾਈ ਕੋਰਟ 'ਚ ਹੋਇਆ। ਫਿਰ ਕਿੱਥੇ ਸਰ ਮੇਰੀ ਬਲੈਂਕਟ ਬੇਲ ਹੋਈ ਹੋਈ ਸੀ, ਮਾਨਯੋਗ ਹਾਈ ਕੋਰਟ ਤੋਂ ਮੈਨੂੰ ਰਾਈਟਸ ਮਿਲੇ ਸੀ, ਇਹ ਥਾਣੇਦਾਰ ਨੇ ਪਾੜ ਕੇ ਸੁੱਟ ਦਿੱਤੇ। ਨੈਵਰ ਮਾਈਂਡ, ਕਦੀ ਮੈਨੂੰ ਮੁਕਤਸਰ ਸਾਹਿਬ ਚੱਕ ਕੇ ਲੈ ਜਾਓ ਜੀ, ਉੱਥੇ 15 ਲੱਖ ਦਾ ਸੌਦਾ ਕਰ ਦਿਓ, ਕਦੀ ਜਗਾਧਰੀ ਲੈ ਜਾਓ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਪਤਾ ਨਹੀਂ ਇਹਨਾਂ ਨੂੰ ਕਿੱਥੇ ਕਿੱਥੇ ਭਜਾਇਆ। ਬਟ ਕਾਨੂੰਨ ਨੇ ਔਰ ਓਨੈਸਟ ਅਫਸਰਾਂ ਨੇ ਮੈਨੂੰ ਕਲੀਨ ਚਿੱਟ ਦਿੱਤੀ। ਇਹਦੇ 'ਚ ਇਹਨਾਂ ਨੂੰ ਕਾਹਦੀ ਤਕਲੀਫ ਆ ਮੇਰਾ ਮਰਡਰ ਕਰਨ ਦੀ? ਅਗਰ ਮੇਰਾ ਕੋਈ ਨੁਕਸਾਨ ਹੁੰਦਾ, ਇਹ ਜਿਹੜਾ ਹੈੱਡਕੁਆਟਰ ਹੈ, ਇਹ ਜ਼ਿੰਮੇਦਾਰ ਹੋਊਗਾ, ਕਿਉਂਕਿ ਇਹ ਜਿਹੜੇ ਕ੍ਰਿਮੀਨਲਸ ਆ, ਉਹ ਤੇ ਇਹਨਾਂ ਦੇ ਅੰਡਰ ਆ।
ਹੁਣ ਤੁਹਾਡੀ ਮੁੱਖ ਮੰਗ ਕੀ ਹੈ?
ਮੇਰੀ ਮੁੱਖ ਮੰਗ ਇਹ ਆ ਕਿ ਅਗਰ ਮੇਰਾ ਕੋਈ ਨੁਕਸਾਨ ਹੋਏ, ਮੈਂ ਲੜਾਈ ਲੜੀ ਹੈ ਲੌਫੁਲੀ, ਕਾਨੂੰਨ ਦੇ ਤਹਿਤ। ਹੁਣ 30 ਤਰੀਕ ਤੱਕ ਮੈਂ ਇਹਨਾਂ ਨੂੰ, ਸਰ, ਮੈਂ ਘਰ ਨੂੰ ਜਾਣਾ ਆ, ਮੈਂ ਬਿਮਾਰ ਹਾਂ, ਮੇਰਾ ਇਲਾਜ ਵੀ ਉੱਥੇ ਹੀ ਚੱਲਦਾ ਫਰਾਂਸ ਹੀ। ਨਹੀਂ ਜਾਣ ਦਿੰਦੇ, ਨਹੀਂ ਜਾਣ ਦਿੰਦੇ। ਮੇਰਾ ਮਰਡਰ ਕਰਨ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਡੀਜੀਪੀ ਸਾਹਿਬ ਨੂੰ ਬੇਨਤੀ ਆ, ਮੇਰਾ ਸਮਾਨ ਮੈਨੂੰ ਵਾਪਸ ਕਰੋ ਜੋ ਸਾਬਤ ਹੋ ਚੁੱਕਾ। ਜੇ ਮੈਂ ਝੂਠ ਬੋਲਦੀ ਆ, ਮੈਂ ਸਾਹਮਣੇ ਫੇਸ ਟੂ ਫੇਸ ਸਾਹਮਣੇ ਖੜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਜਿਹੜੇ ਪ੍ਰੈਸ ਵਾਲੇ ਵੀਰਾਂ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਹੈ NRI ਬੀਬੀ Joginder kaur Sandhu, ਜੋ ਲੁਧਿਆਣੇ ਤੋਂ ਆਏ ਨੇ, ਤੇ ਇਹਨਾਂ ਦੀ ਜਿਹੜੀ ਹੱਡ ਬੀਤੀ ਹੈ, ਉਹ ਆਪਣੀ ਪ੍ਰੈਸ ਰਾਹੀਂ ਦੱਸ ਰਹੇ ਨੇ। ਤੇ ਮਾਨਯੋਗ ਸਰਕਾਰਾਂ ਸਾਡੀਆਂ, ਪੰਜਾਬ ਦੀ ਸਰਕਾਰ ਹੈ, ਕਿਸੇ ਵੀ ਪਾਰਟੀ ਦੀ ਸਰਕਾਰ ਹੋਈ, ਜਿਵੇਂ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਤੇ ਬੀਬੀ 21 ਸਾਲਾਂ ਤੋਂ ਲੜਾਈ ਲੜ ਰਹੀ ਹੈ, ਜਿਨ੍ਹਾਂ ਦੀ ਕੋਠੀਆਂ ਦੇ ਪਲਾਟਾਂ ਦੇ ਨਜਾਇਜ਼ ਕਬਜ਼ੇ ਹੁੰਦੇ ਨੇ, ਤੇ ਉੱਥੇ ਜਿਹੜੇ ਨਜਾਇਜ਼ ਕਬਜ਼ੇ ਕਰਨ ਵਾਲੇ ਆ, ਉਹ ਕੁਝ ਪੁਲਿਸ ਅਫਸਰਾਂ ਨਾਲ ਮਿਲ ਕੇ, ਜਿਵੇਂ ਪੁਲਿਸ ਦੀ ਸ਼ਹਿ ਤੇ ਕਬਜ਼ੇ ਹੁੰਦੇ ਨੇ। ਜਿਵੇਂ ਬੀਬੀ ਦਾ 2005 ਤੋਂ ਜਿਹੜਾ ਮੈਟਰ ਚੱਲ ਰਿਹਾ, 2005 ਚ ਇਹਨਾਂ ਦੀ ਕੋਠੀਆਂ ਤੇ ਕਬਜ਼ਾ ਹੁੰਦਾ ਹੈ, ਕੋਠੀਆਂ ਤੇ ਕਬਜ਼ਾ ਕਰਦਾ ਇੱਕ SHO। ਜਦੋਂ ਬੀਬੀ ਨੂੰ ਫੜਦਾ ਹੈ, ਗ੍ਰਿਫਤਾਰ ਕਰਦਾ, ਅਰੈਸਟ ਕਰਦਾ ਹੈ, ਗਲਤ ਇਹਨਾਂ ਤੋਂ ਹੀ ਪਰਚੇ ਦਰਜ ਕਰਕੇ, ਇਹਨਾਂ ਤੋਂ ਹੀ ਪਰਚੇ ਦਰਜ ਕਰਕੇ ਇਹ SHO ਫੜਦਾ ਹੈ, ਗ੍ਰਿਫਤਾਰ ਕਰਦਾ, ਜਿਨ੍ਹਾਂ ਦੀ ਮੁੰਦੀਆਂ, ਗਹਿਣੇ ਤੇ ਮੋਬਾਈਲ, ਗੱਡੀ ਖੋਹ ਲੈਂਦਾ, ਸਭ ਕੁਝ ਖੋਹ ਲੈਂਦਾ, ਜਿਸ ਦੇ ਬਿਆਨ ਇਹਨਾਂ ਦੇ ਗਨਮੈਨ, ਇਹਨਾਂ ਦੇ ਗਨਮੈਨ ਹੈ ਕਰਮਜੀਤ ਸਿੰਘ ਸ਼ਾਇਦ, ਉਹਨਾਂ ਨੇ ਬਿਆਨ ਦਿੱਤਾ ਵੀ ਹਾਂ, ਮੇਰੇ ਸਾਹਮਣੇ ਸਾਰੀ ਜਿਹੜੀ ਇਹ ਲੁੱਟ ਖੋਹ ਹੋਈ ਹੈ, ਮੇਰੇ ਸਾਹਮਣੇ ਹੋਈ ਹੈ ਇਸ ਤਰ੍ਹਾਂ, ਤਾਂ ਕਿ ਇਸ SHO ਦੇ ਇੱਕ ਪਰਚਾ ਦਰਜ ਵੀ ਹੋਇਆ ਗਹਿਣੇ ਖੋਹਣ ਦਾ, ਪਰ ਲੇਕਿਨ ਪਰਚਾ ਦਰਜ ਹੋ ਗਿਆ, ਉਹ ਤੋਂ ਬਾਅਦ ਕੋਈ ਵੀ ਕਾਰਵਾਈ, ਰਿਕਵਰੀ, ਅੰਦਰ ਜੇਲ੍ਹ 'ਚ ਕੋਈ ਗੱਲਬਾਤ ਨਹੀਂ ਹੋਈ, ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੋ ਗਿਆ। ਦੂਜੀ, ਜਦੋਂ ਬੀਬੀ ਨੂੰ ਝੂਠੇ ਕੇਸਾਂ 'ਚ ਫਸਾਇਆ ਗਿਆ DSP Mohan Lal ਵੱਲੋਂ, ਆਪੇ ਹੀ ਬੀਬੀ ਜੀ ਦਾ ਬਿਆਨ ਬਣਾ ਲੈਂਦੇ, NRI ਦਾ ਆਪਣਾ ਬਿਆਨ ਬਣਾ ਕੇ ਕਿਤੇ ਪੇਸ਼ ਕਰ ਦਿੰਦੇ। ਇਹਨਾਂ ਨੂੰ ਜਿਹੜਾ ਝੂਠੇ ਕੇਸਾਂ 'ਚ ਉਲਝਾਇਆ ਗਿਆ, ਉਲਝਾ ਕੇ 8-10 ਸਾਲ ਬੀਬੀ ਦੇ ਉਹਨਾਂ ਕੇਸਾਂ 'ਚ ਬਰੀ ਹੋਣ 'ਚ ਲੱਗੇ। ਉਸ DSP ਦੇ ਖਿਲਾਫ ਹੁਣ ਜਿਹੜਾ ਮਾਨਯੋਗ ਅਦਾਲਤ 'ਚ ਲੁਧਿਆਣਾ ਕੇਸ ਪਾਇਆ, ਲੁਧਿਆਣਾ ਨੇ ਕੇਸ ਕਾਰਵਾਈ ਕਰਦਿਆਂ ਉਹਨਾਂ ਨੇ CP commissioner ਨੂੰ ਆਰਡਰ ਕਰਿਆ ਲੁਧਿਆਣੇ ਨੂੰ ਵੀ ਇਸ DSP ਦਾ ਸਾਰਾ ਰਿਕਾਰਡ ਪੇਸ਼ ਕਰੋ ਤੇ ਉਸ DSP ਨੂੰ ਪੇਸ਼ ਕਰੋ। ਜਦੋਂ DSP ਦਾ ਮਤਲਬ ਜੁਰਮਾਨਾ ਵੀ ਹੋ ਜਾਂਦਾ ਕੋਰਟ ਵੱਲੋਂ, ਬਿਆਨ ਵਾਰੰਟ ਵੀ ਹੋ ਜਾਂਦੇ, ਜਦੋਂ ਨਹੀਂ ਪਹੁੰਚਦਾ ਉਹ DSP, ਹੁਣ ਅਰੈਸਟ ਵਾਰੰਟ, DSP ਦੇ ਅਰੈਸਟ ਵਾਰੰਟ ਹੋਏ ਸੀ ਤਾਂ ਕਿ ਇਹਨੂੰ ਅਰੈਸਟ ਕਰਕੇ ਪੇਸ਼ ਕੀਤਾ ਜਾਵੇ। ਦੇਖੋ ਕਿ DSP court ਦੇ ਹੁਕਮਾਂ ਨੂੰ ਨਹੀਂ ਮੰਨਦਾ, ਕੋਰਟ ਦੇ ਸਮਰਾਂ ਨੂੰ ਨਹੀਂ ਮੰਨਦਾ, ਕੋਰਟ ਦੇ ਬਿਆਨਾਂ ਨੂੰ ਨਹੀਂ ਮੰਨਦਾ, ਕਿੱਡਾ ਕੁ DSP ਢੀਠ ਹੋਊਗਾ। ਤੇ ਅਸੀਂ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਨੂੰ ਇਹੀ ਬੇਨਤੀ ਹੈ, ਜਿਹੜੇ ਇਹ ਅਫਸਰ ਜਿਨ੍ਹਾਂ ਨੇ ਬੀਬੀ ਨੂੰ ਪੀੜਤ ਕੀਤਾ, ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਉਹਨਾਂ ਦੇ ਗਹਿਣੇ ਗੱਟੇ ਲੁੱਟੇ, ਉਹਨਾਂ ਦੇ ਘੱਟੋ ਘੱਟ ਕਾਰਵਾਈ ਤੁਸੀਂ ਤਾਂ ਕਰ ਦਿਓ, ਤਾਂ ਕਿ ਤੁਹਾਡਾ ਲੋਕਾਂ ਦਾ ਵਿਸ਼ਵਾਸ ਪੰਜਾਬ ਪੁਲਿਸ ਪ੍ਰਤੀ ਬਣਿਆ ਰਹੇ। ਉਹ ਕੰਮ ਕਿਹੜਾ ਜਿਹੜਾ ਪੰਜਾਬ ਪੁਲਿਸ ਨਹੀਂ ਕਰ ਸਕਦੀ? ਬਹੁਤ ਕੇਸ ਅਸੀਂ ਟਰੇਸ ਕਰਾਏ ਆ, ਰਿਕਵਰ ਕਰਾਏ ਆ, ਜਿਹੜੇ ਪੁਲਿਸ ਨੇ ਸਮਾਂ ਬੰਦ, ਸਮਾਂ ਟਾਈਮ 'ਚ ਜਿਹੜੇ ਬੰਦ ਕੇਸ ਕੱਢੇ। ਪਰ ਜੇਕਰ ਇਹਨਾਂ ਨੂੰ ਚੋਰ ਭਜਾਣੇ ਹੋਣ, ਗੈਂਗਸਟਰ ਭਜਾਣੇ ਹੋਣ, ਤੇ ਅੱਖਾਂ ਵੀ ਮੀਚ ਲੈਂਦੇ ਆ ਇਹ। ਅਸੀਂ ਉਹ ਅੱਖਾਂ ਮੀਚਣ ਵਾਲੇ ਅਫਸਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਲੋਕਾਂ ਪ੍ਰਤੀ ਤੁਹਾਡਾ ਵਿਸ਼ਵਾਸ ਬਣਿਆ ਰਹੇ, ਸਰਕਾਰ ਦਾ ਵਿਸ਼ਵਾਸ ਬਣਿਆ ਰਹੇ, NRI ਬੀਬੀ Joginder kaur ਨੂੰ ਨਿਆਂ ਇਨਸਾਫ ਦਵਾਵੇ ਤੇ ਇਹਨਾਂ ਜਿਹੜੇ ਬੰਦਿਆਂ ਨੇ ਇਹਨਾਂ ਨਾਲ ਜਿਹੜੇ ਨਜਾਇਜ਼ ਕਬਜ਼ੇ ਕੀਤੇ, ਕੋਠੀਆਂ ਦੱਬੀਆਂ, ਪਲਾਟ ਦੱਬੇ, ਉਹਨਾਂ ਨਾਲ ਮਿਲ ਕੇ ਤੇ ਪੁਲਿਸ ਨੇ ਮਿਲ ਕਰੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਈ। ਹੁਣ ਇਹ ਬੀਬੀ ਨੂੰ ਕੁਝ ਨਿਆਂ ਇਨਸਾਫ ਦੀ ਕਿਰਨ ਜਾਗੀ ਹੈ, ਜਦੋਂ ਕੋਰਟ ਨੇ ਡੀਐਸਪੀ ਤਲਬ ਕੀਤਾ, ਜਿਹਦੇ ਸਿਰ ਤੇ ਸਾਰਾ ਕੁਝ ਹੈ। ਬੀਬੀ ਨੇ ਇਹਨਾਂ ਅਫਸਰਾਂ ਨੂੰ ਪਹਿਲਾਂ ਆਪ ਬਰੀ ਹੋਈ ਝੂਠਾ ਕੇਸਾਂ 'ਚ, ਫਿਰ ਇਹਨਾਂ ਨੇ ਮਾਨਹਾਨੀ ਦੇ ਕੇਸ ਹੁਣ ਕੱਲੇ ਅਫਸਰ ਤੇ ਪਾਏ ਹੋਏ ਆ। ਉਹ ਅਫਸਰ ਜਿਨ੍ਹਾਂ ਦੇ ਮਾਨਹਾਨੀ ਦੇ ਕੇਸ ਚੱਲ ਰਹੇ ਆ, ਉਹ ਕਿਸੇ ਵੀ ਟਾਈਮ ਬੀਬੀ ਨਾਲ ਕੋਈ ਨਾ ਕੋਈ ਘਟਨਾ ਦੁਰਘਟਨਾ ਵਾਪਰ ਸਕਦੀ ਹੈ, ਐਕਸੀਡੈਂਟ ਕਰਾਉਣ, ਮਾਰਨ, ਮਰਡਰ ਕਰਨ। ਉਹਨਾਂ ਨੂੰ ਬੀਬੀ ਅਜਿਹੇ ਕੇਸਾਂ ਤੋਂ ਡਰਦੀ ਹੈ ਵੀ ਕਦੇ ਵੀ ਇਹ ਮੇਰੇ ਨਾਲ ਕੋਈ ਨਾ ਕੋਈ ਅਜਿਹੀ ਵਾਰਦਾਤ ਕਰਾ ਸਕਦੇ ਆ। ਅਸੀਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਤੇ ਬੀਬੀ Joginder kaur, NRI Joginder kaur Sandhu ਨੂੰ, ਲੁਧਿਆਣੇ ਤੋਂ ਆਏ ਨੇ, ਇਹਨਾਂ ਨੂੰ ਨਿਆਂ ਤੇ ਇਨਸਾਫ ਮਿਲੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਤੁਸੀਂ ਧਿਆਨ ਕਰੋ, ਇਹ ਲੋਕ ਰੁਲਦੇ ਫਿਰ ਰਹੇ ਸੜਕਾਂ ਤੇ, ਤਾਂ ਕਿ ਸਾਡੇ ਜਿਹੜਾ ਐਸਸੀਬੀਸੀ ਮਹਾਪੰਚਾਇਤ ਮੋਰਚਾ ਗਾ, ਇਹਨਾਂ ਦਾ ਪੂਰਾ ਸਮਰਥਨ ਕਰਦਾ ਹੈ। ਸਾਡੇ ਨਾਲ ਹਰਨੇਕ ਸਿੰਘ ਜੀ ਮਲੋਆ, ਸਾਡੇ ਬਾਬੂ ਪ੍ਰਿੰਸੀਪਲ ਬਨਵਾਰੀ ਲਾਲ ਜੀ, ਵੇਦ ਪ੍ਰਕਾਸ਼ ਜੀ, ਸਾਰਾ ਮੋਰਚਾ ਇਹਨਾਂ ਦਾ ਸਮਰਥਨ ਕਰਦਾ ਹੈ, ਤਾਂ ਕਿ ਬੀਬੀ ਨੂੰ ਜਦੋਂ ਤੱਕ ਨਿਆਂ ਇਨਸਾਫ ਨਹੀਂ ਮਿਲਦਾ, ਅਸੀਂ ਪੂਰਾ ਡਟ ਕੇ ਜਿਹੜਾ ਇਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਮੈਂ 21 ਸਾਲ ਤੋਂ ਇਸ ਲੈਂਡ ਮਾਫੀਆ ਦੇ ਖਿਲਾਫ ਹੋ, ਕਿਉਂਕਿ ਮੇਰਾ ਘਰ, ਮੇਰੀ ਪ੍ਰਾਪਰਟੀ, ਮੇਰੇ ਬੱਚੇ, ਅਸੀਂ ਸਾਰੇ ਇਫੈਕਟ ਹੋ ਗਏ ਇਹਨਾਂ ਤੋਂ, ਇਹਨਾਂ ਦੇ ਝੂਠ ਤੋਂ, ਕਿ ਇਹਨਾਂ ਨੇ ਖੁਦ ਹੀ ਮੇਰੇ ਬਿਆਨ ਬਣਾ ਕੇ ਖੁਦ ਹੀ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਕੇਸ ਜਿੱਤੇ, ਇਹਨਾਂ ਤੇ 11 ਕਰੋੜ ਦੀ ਡੈਫਾਮੇਸ਼ਨ ਪਾਈ। ਉਹ ਮੇਰਾ ਲੌਫੁਲੀ ਮੇਰਾ ਰਾਈਟ ਸੀਗਾ। ਮੈਂ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ ਦੋਸ਼ੀ ਇਹ ਆ, ਮੈਂ ਨਹੀਂ। ਕੋਰਟ ਦੇ ਵਿੱਚ ਕੇਸ ਚੱਲਦਾ ਜੀ, ਜੱਜ ਸਾਹਿਬ ਨੂੰ ਇਹਨਾਂ ਨੇ ਧਮਕੀ ਦਿੱਤੀ ਕਿ ਇਹਨਾਂ ਨੇ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਅਗਰ ਜੱਜ ਸਾਹਿਬ ਨੇ ਮੈਨੂੰ ਬਰੀ ਕੀਤਾ ਤਾਂ ਉਹ ਜੱਜ ਸਾਹਿਬ ਦਾ ਨੁਕਸਾਨ ਕਰਨਗੇ। ਇਸ ਤੋਂ ਜ਼ਿਆਦਾ ਹੋਰ ਬੜਾ ਸਬੂਤ ਕੀ ਹੋ ਸਕਦਾ? ਉਹ ਜੱਜ ਹੈ। ਸੈਕਿੰਡ ਥਿੰਗ ਜੀ, ਇਹਨਾਂ ਦਾ ਇਹ ਦਰਦ ਕੱਟਦੇ ਕੱਟਦੇ ਮੈਨੂੰ ਦੋ ਵਾਰੀ ਬ੍ਰੇਨ ਹੈਮਰੇਜ ਆਇਆ ਔਰ ਇੱਕ ਵਾਰੀ ਹਾਰਟ ਅਟੈਕ ਆਇਆ। ਬਿਮਾਰ ਹੋਣ ਦੇ ਬਾਵਜੂਦ ਮੈਂ ਸਰ ਇਹ ਲੜਾਈ ਲੜਦੀ ਗਈ। ਹੁਣ ਇਹਨਾਂ ਤੇ ਕੰਪਲੀਟ ਜਿਹੜਾ ਕੋਰਟ ਹੈਗਾ ਉਹ ਐਕਸ਼ਨ ਲਊਗਾ, ਲੇਕਿਨ ਇਹਨਾਂ ਨੇ ਛੇਵੀਂ ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਘਰੋਂ ਚੱਕ ਕੇ ਲੈ ਜਾਓ, ਇਹਦੇ ਕੋਲੋਂ ਆ ਜਿਹੜੇ ਮੈਂ ਇਹਨਾਂ ਤੇ ਕੇਸ ਪਾਏ ਹੋਆ, ਇਹਦਾ ਮਾਫੀਨਾਮਾ ਦਿਖਾ ਕੇ ਇਹਦੇ ਕੋਲੋਂ ਸੁਸਾਈਡ ਨੋਟ ਬਣਾ ਕੇ ਇਹਦਾ ਮਰਡਰ ਕਰ ਦਿਓ। ਕਿਉਂ ਸਰ? ਵਾਈ?
I'm a human being. ਮੈਂ ਆਪਣੇ ਹੱਕ ਲਈ ਲੜੀ। ਮੈਂ ਆਪਣੀ ਕੋਠੀ ਕੋਰਟ ਤੋਂ ਰਿਲੀਜ਼ ਕਰਾਈ, ਦੂਜੀ ਕੋਠੀ ਇਹ SHO ਨੇ ਵੇਚ ਦਿੱਤੀ। ਨੈਵਰ ਮਾਈਂਡ, ਉਹ ਪ੍ਰਾਪਰਟੀ ਹੈ, ਬਟ ਮੈਂ ਤਾਂ ਕਿਸੇ ਪ੍ਰਾਪਰਟੀ ਨਹੀਂ, ਮੈਨੂੰ ਤਾਂ ਵਾਹਿਗੁਰੂ ਨੇ ਜ਼ਿੰਦਗੀ ਦਿੱਤੀ ਹੋਈ ਆ। ਇਹ ਕੌਣ ਹੁੰਦੇ ਆ ਮੇਰਾ ਮਰਡਰ ਕਰਨ ਵਾਲੇ? 28 ਤਰੀਕ ਨੂੰ ਇਸ SHO Rajesh Kumar ਨੇ ਮੇਰੀ ਜ਼ਿੰਦਗੀ ਦੀ ਤਬਾਹੀ ਲਿਖੀ ਸੀ, 28 ਜੂਨ 2005 ਨੂੰ। ਅੱਜ 28 ਹੈ, ਕੱਲ੍ਹ ਨੂੰ 29 ਹੈ, 30 ਹੈ। 30 ਨੂੰ ਇਹਨੇ ਮੈਨੂੰ ਮੇਰੇ ਘਰ ਦੀ ਟ੍ਰੈਸਪਾਸਰ ਬਣਾ ਕੇ ਜੇਲ੍ਹ 'ਚ ਬੰਦ ਕਰਤਾ ਸੀ। ਹੁਣ 30 ਮੈਂ ਇਹਨਾਂ ਨੂੰ ਦੇਤੀ, 30 ਵੀ ਦੇਤੀ, 28 ਵੀ ਦੇਤੀ। ਹੁਣ ਤਾਂ ਮੈਂ DGP ਸਾਹਿਬ ਨੂੰ ਹੀ ਆ ਕੇ ਪੁੱਛੂੰਗੀ ਵੀ ਅਨਨੋਨ ਮਰਡਰ ਨਹੀਂ ਮੇਰਾ ਕਰਨਾ, ਮਰਡਰ ਕਰਨਾ ਤਾਂ ਤੇਰੇ ਬੂਹੇ ਮੂਹਰੇ ਆ ਕੇ ਖੜੂੰਗੀ, ਇੱਥੇ ਕਰ ਦੇ, ਕਿਉਂਕਿ ਤੁਹਾਡੇ ਕੋਲ ਸੱਚਾਈ ਤਾਂ ਹੈ ਨਹੀਂ, ਤੁਹਾਡੇ ਕੋਲ ਸਿਰਫ ਕ੍ਰਾਈਮ ਹੈ, ਸਾਬਤ ਹੋ ਚੁੱਕਾ। ਔਰ ਮੈਂ ਨਹੀਂ ਕੀਤਾ, ਮਾਨਯੋਗ ਹਾਈ ਕੋਰਟ 'ਚ ਹੋਇਆ। ਫਿਰ ਕਿੱਥੇ ਸਰ ਮੇਰੀ ਬਲੈਂਕਟ ਬੇਲ ਹੋਈ ਹੋਈ ਸੀ, ਮਾਨਯੋਗ ਹਾਈ ਕੋਰਟ ਤੋਂ ਮੈਨੂੰ ਰਾਈਟਸ ਮਿਲੇ ਹੋਏ ਸੀ, ਇਹ ਥਾਣੇਦਾਰ ਨੇ ਪਾੜ ਕੇ ਸੁੱਟ ਦਿੱਤੇ। ਨੈਵਰ ਮਾਈਂਡ, ਕਦੀ ਮੈਨੂੰ ਮੁਕਤਸਰ ਸਾਹਿਬ ਚੱਕ ਕੇ ਲੈ ਜਾਓ ਜੀ, ਉੱਥੇ 15 ਲੱਖ ਦਾ ਸੌਦਾ ਕਰ ਦਿਓ, ਕਦੀ ਜਗਾਧਰੀ ਲੈ ਜਾਓ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਪਤਾ ਨਹੀਂ ਇਹਨਾਂ ਨੂੰ ਕਿੱਥੇ ਕਿੱਥੇ ਭਜਾਇਆ। ਬਟ ਕਾਨੂੰਨ ਨੇ ਔਰ ਓਨੈਸਟ ਅਫਸਰਾਂ ਨੇ ਮੈਨੂੰ ਕਲੀਨ ਚਿੱਟ ਦਿੱਤੀ। ਇਹਦੇ 'ਚ ਇਹਨਾਂ ਨੂੰ ਕਾਹਦੀ ਤਕਲੀਫ ਆ ਮੇਰਾ ਮਰਡਰ ਕਰਨ ਦੀ? ਅਗਰ ਮੇਰਾ ਕੋਈ ਨੁਕਸਾਨ ਹੁੰਦਾ, ਇਹ ਜਿਹੜਾ ਹੈੱਡਕੁਆਟਰ ਹੈ, ਇਹ ਜ਼ਿੰਮੇਦਾਰ ਹੋਊਗਾ, ਕਿਉਂਕਿ ਇਹ ਜਿਹੜੇ ਕ੍ਰਿਮੀਨਲਸ ਆ, ਉਹ ਤੇ ਇਹਨਾਂ ਦੇ ਅੰਡਰ ਆ।
ਹੁਣ ਤੁਹਾਡੀ ਮੁੱਖ ਮੰਗ ਕੀ ਹੈ?
ਮੇਰੀ ਮੁੱਖ ਮੰਗ ਇਹ ਆ ਕਿ ਅਗਰ ਮੇਰਾ ਕੋਈ ਨੁਕਸਾਨ ਹੋਇਆ, ਮੈਂ ਲੜਾਈ ਲੜੀ ਹੈ ਲੌਫੁਲੀ, ਕਾਨੂੰਨ ਦੇ ਤਹਿਤ। ਹੁਣ 30 ਤਰੀਕ ਤੱਕ ਮੈਂ ਇਹਨਾਂ ਨੂੰ, ਸਰ, ਮੈਂ ਘਰ ਨੂੰ ਜਾਣਾ ਆ, ਮੈਂ ਬਿਮਾਰ ਹਾਂ, ਮੇਰਾ ਇਲਾਜ ਵੀ ਉੱਥੇ ਹੀ ਚੱਲਦਾ ਫਰਾਂਸ ਹੀ। ਨਹੀਂ ਜਾਣ ਦਿੰਦੇ, ਨਹੀਂ ਜਾਣ ਦਿੰਦੇ। ਮੇਰਾ ਮਰਡਰ ਕਰਨ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। DGP ਸਾਹਿਬ ਨੂੰ ਬੇਨਤੀ ਆ, ਮੇਰਾ ਸਮਾਨ ਮੈਨੂੰ ਵਾਪਿਸ ਕਰੋ ਜੋ ਸਾਬਤ ਹੋ ਚੁੱਕਾ। ਜੇ ਮੈਂ ਝੂਠ ਬੋਲਦੀ ਆ, ਮੈਂ ਸਾਹਮਣੇ ਫੇਸ ਟੂ ਫੇਸ ਸਾਹਮਣੇ ਖੜੀ ਹਾਂ। ਠੀਕ ਹੈ ਨਾ?